ਸਤਿ ਸ਼੍ਰੀ ਅਕਾਲ ਦੋਸਤੋ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕਿਰਪਾ ਕਰਕੇ ਇਹਨੂੰ IGNORE ਨਾ ਕਰਨਾ ਔਰ ਇਹਨੂੰ ਪੂਰੀ ਧਿਆਨ ਨਾਲ ਸੁਣਨਾ। ਇਹ ਬੱਚੀ ਜਿਹਦੀ ਫੋਟੋ ਤੁਸੀਂ ਦੇਖ ਰਹੇ ਹੋ, ਇਹਦਾ ਨਾਮ ਹੈ ਕਨਿਸ਼ਕ। ਇਹ ਫਿਰੋਜ਼ਪੁਰ ਦੀ ਰਹਿਣ ਵਾਲੀ ਹੈ ਤੇ 8 ਸਾਲ ਦੀ ਇਹਦੀ ਉਮਰ ਹੈ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਵੀ ਅਸੀਂ ਇਹਦਾ ਸਕੈਨਰ ਔਰ ਇਹਦੀ ਫੋਟੋ ਕਿਉਂ ਪਾਈ ਹੈ। ਇਹ ਸਾਡੇ ਫਿਰੋਜ਼ਪੁਰ ਦੇ ਹੀ ਐਡਵੋਕੇਟ ਹੈ ਜਿਨ੍ਹਾਂ ਦੀ ਇਹ ਬੇਟੀ ਹੈ ਔਰ ਇਹ 14 ਨਵੰਬਰ ਨੂੰ ਅਰੁਣ ਜੋਤੀ ਸਕੂਲ ਦੇ ਜਿਹੜੀ ਹੈ ਉਹ ਈਅਰਲੀ ਕੋਈ ਫੰਕਸ਼ਨ ਸੀ, ਉਹਦੇ ਵਿੱਚ ਇਹਨੇ ਹਿੱਸਾ ਲਿੱਤਾ। ਉਸ ਤੋਂ ਬਾਅਦ ਇਹਨੂੰ ਫੀਵਰ ਵਗੈਰਾ ਹੋ ਗਿਆ। ਕੁਝ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਹਦਾ ਫਿਰੋਜ਼ਪੁਰ ਇਲਾਜ ਚੱਲਿਆ, ਪਰ ਇਹਨਾਂ ਨੂੰ ਬਾਹਰ ਸੁਜੈਸਟ ਕਰ ਦਿੱਤਾ ਗਿਆ। ਇਹ ਬਠਿੰਡੇ ਲੈ ਗਏ। ਉਸ ਤੋਂ ਬਾਅਦ ਬਠਿੰਡੇ ਵੀ 2-3 ਦਿਨ ਇਹਦਾ ਇਲਾਜ ਚੱਲਦਾ ਰਿਹਾ, ਜਿੱਥੇ ਕਿ ਇਹਨਾਂ ਨੂੰ MRI ਕਰਵਾਉਣ ਵਾਸਤੇ ਕਿਹਾ ਗਿਆ ਤੇ MRI ਦੌਰਾਨ ਪਤਾ ਲੱਗਾ ਕਿ ਇਹਦੇ ਜਿਹੜੇ ਬ੍ਰੇਨ 'ਚੋਂ ਇਨਫੈਕਸ਼ਨ ਹੈ। ਉਸ ਤੋਂ ਬਾਅਦ ਇਹਨਾਂ ਨੂੰ ਲੁਧਿਆਣੇ ਵਾਸਤੇ ਰੈਫਰ ਕਰ ਦਿੱਤਾ ਗਿਆ। ਪਰਿਵਾਰ ਫਿਰ ਲੁਧਿਆਣੇ ਲੈ ਗਿਆ, ਬਠਿੰਡੇ ਵੀ ਰੱਖਿਆ, ਫਿਰ ਉੱਥੋਂ ਸਲਾਹ ਵੀ ਲਿੱਤੀ, ਪਰ ਅੰਤ ਇਹਨਾਂ ਨੂੰ ਫਿਰ ਉੱਥੇ ਲੁਧਿਆਣੇ ਲੈ ਕੇ ਜਾਣਾ ਪਿਆ। ਲੁਧਿਆਣੇ ਦੇ ਵਿੱਚ ਇਹ ਬੱਚੀ ਥੋੜ੍ਹੀ ਠੀਕ ਵੀ ਹੋ ਜਾਂਦੀ ਹੈ, ਡਾਕਟਰ ਇਹਨਾਂ ਨੂੰ ਜਿਹੜਾ ਉਹ ਦੂਸਰੇ ਵਾਰਡ 'ਚ ਸ਼ਿਫਟ ਕਰ ਦਿੰਦੇ ਆ, ਬਟ ਅਚਾਨਕ ਫਿਰ ਤੋਂ ਇਹਦੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਇਹਨੂੰ, ਕਹਿਣਾ ਤਾਂ ਨਹੀਂ ਮੈਂ ਚਾਹੁੰਦਾ, ਪਰ ਇਹਨੂੰ ਵੈਂਟੀਲੇਟਰ ਤੇ ਰੱਖ ਦਿੱਤਾ ਜਾਂਦਾ। ਆਪਾਂ ਸਾਰੇ ਇਸ ਬੱਚੀ ਵਾਸਤੇ ਦੁਆ ਕਰੀਏ ਤੇ ਇਹਨਾਂ ਦੇ ਜਿਹੜੇ ਹੈ, ਇਹ ਸਕੈਨਰ ਦਿੱਤਾ ਹੈ, ਇਹਨਾਂ ਦਾ ਹੀ ਸਕੈਨਰ ਹੈ ਬੱਚੀ ਦੇ ਫਾਦਰ ਦਾ, ਤੇ ਤੁਸੀਂ ਜਿੰਨੀ ਹੋ ਸਕੇ ਹੈਲਪ ਕਰੋ। ਕੁਝ ਲੋਕ ਜਿਹੜੇ ਨੇ ਫਿਰੋਜ਼ਪੁਰ ਫਰੰਟ ਤੋਂ, ਜਿਹੜੇ ਮੈਂਬਰਸ ਨੇ, ਉਹਨਾਂ ਦੇ ਐਡਮਿਨ ਨੇ, ਉਹ ਬਹੁਤ ਹੈਲਪ ਕਰ ਰਹੇ ਨੇ। ਉਹਨਾਂ ਦੇ ਗਰੁੱਪ ਵਿੱਚ ਵੀ ਬਹੁਤ ਜ਼ਿਆਦਾ ਹੈਲਪ ਹੋ ਰਹੀ ਹੈ ਫਿਰੋਜ਼ਪੁਰ ਤੋਂ। ਔਰ ਜਿੰਨੇ ਵੀ ਲੋਕ ਇਸ ਵੀਡੀਓ ਨੂੰ ਸੁਣ ਰਹੇ ਨੇ, ਤੇ ਮੈਂ ਇੱਕ ਨੰਬਰ ਵੀ ਜਾਰੀ ਕਰਾਂਗਾ ਕਿ ਇਸ ਨੰਬਰ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ, ਉਹਨੂੰ ਪਤਾ ਕਰ ਸਕਦੇ ਹੋ। ਇਹਨਾਂ ਦੇ ਜਿਹੜਾ ਆ ਸਕੈਨਰ ਦਿੱਤਾ, ਇਹਦੇ ਤੇ ਜਿੰਨੀ ਹੈਲਪ ਹੋ ਸਕਦੀ ਹੈ ਓਨੀ ਤੁਸੀਂ ਪਾਓ, ਕਿਉਂਕਿ ਬੱਚੀ ਦਾ ਇਲਾਜ ਤੇ ਪੈਸਾ ਬਹੁਤ ਜ਼ਿਆਦਾ ਲੱਗ ਰਿਹਾ ਹੈ। ਤੁਹਾਡੀ ਕੁਛ ਪੈਸੇ ਦੀ ਮਦਦ ਨਾਲ ਇਸ ਬੱਚੀ ਦਾ ਇਲਾਜ ਸੰਭਵ ਹੋ ਸਕਦਾ ਹੈ। ਤੇ ਕਿਰਪਾ ਕਰਕੇ ਤੁਸੀਂ ਜਿਹੜੇ ਹੈ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਜਿਹੜੀ ਕੀਤੀ ਜਾਵੇ। ਸਾਡੇ ਫਿਰੋਜ਼ਪੁਰ ਦੇ ਫਿਰੋਜ਼ਪੁਰ ਫਰੰਟ ਦੇ ਜਿਹੜੇ ਐਡਮਿਨ ਨੇ, ਰੋਹਿਤ ਅਰੋੜਾ ਜੀ, ਉਹ ਵੀ ਐਡਵੋਕੇਟ ਨੇ, ਉਹ ਵੀ ਬਹੁਤ ਯੋਗਦਾਨ ਪਾ ਰਹੇ ਨੇ, ਲੋਕਾਂ ਨੂੰ ਜਿਹੜਾ ਮੋਟੀਵੇਟ ਕਰ ਰਹੇ ਇਸ ਚੀਜ਼ ਵਾਸਤੇ। ਇੱਕ ਸਾਡੇ ਜਿਹੜੇ ਹੈ ਫਿਰੋਜ਼ਪੁਰ ਦੇ ਸ਼ੈਲਿੰਦਰ ਭਾਜੀ, ਬਬਲੇ ਭਾਜੀ, ਜਿਹੜੇ ਕੀ ਹੈ ਲੰਗਰ ਸੇਵਾ ਜਿਹੜੀ ਚਲਾ ਰਹੇ ਆ, ਸਾਰੇ ਜਾਣਦੇ ਹੀ ਉਹਨਾਂ ਨੂੰ, ਉਹ ਵੀ ਬਹੁਤ ਜ਼ਿਆਦਾ ਹੈਲਪ ਕਰ ਰਹੇ ਹੈ। ਤੇ ਸਾਡੀ ਵੀ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਕਿਰਪਾ ਕਰਕੇ ਜਿੰਨਾ ਹੋ ਸਕਦਾ ਹੈ ਉਹਨੂੰ ਆਪਾਂ ਵੱਧ ਤੋਂ ਵੱਧ ਇਹਨਾਂ ਨੂੰ ਹੈਲਪ ਕਰੀਏ, ਤਾਂ ਕਿ ਬੱਚੀ ਦਾ ਇਲਾਜ ਜਿਹੜਾ ਉਹ ਸੰਭਵ ਹੋ ਸਕੇ। ਤੁਸੀਂ ਬਹੁਤ ਜ਼ਿਆਦੀਆਂ ਰੀਲਸ ਜਿਹੜੀਆਂ ਉਹ ਦੇਖਦੇ ਹੋ, ਸਕਰੋਲ ਵੀ ਕਰ ਦਿੰਦੇ ਹੋ, ਅੱਗੇ ਲੰਘਾ ਦਿੰਦੇ ਹੋ, ਪਰ ਕਿਰਪਾ ਕਰਕੇ ਇਹਨੂੰ IGNORE ਨਾ ਕਰੋ। ਜਿੰਨੀ ਹੈਲਪ ਹੋ ਸਕਦੀ ਹੈ ਇਸ ਬੱਚੀ ਦੀ ਆਪਾਂ ਜ਼ਰੂਰ ਕਰੀਏ, ਕਿਉਂਕਿ ਤੁਹਾਡੇ 50, 100, 200, 500 ਦੇ ਨਾਲ ਕਿਤੇ ਨਾ ਕਿਤੇ ਇਹਦੇ ਇਲਾਜ ਦੇ ਵਿੱਚ ਇਹਨਾਂ ਨੂੰ ਮਦਦ ਮਿਲੇਗੀ ਤੇ ਇਹ ਬੱਚੀ ਜਿਹੜੀ ਹੈ ਉਹ ਠੀਕ ਹੋ ਜਾਏਗੀ। ਨਾਲੇ ਆਪਾਂ ਇਹਦੇ ਵਾਸਤੇ ਦੁਆ ਕਰੀਏ ਕਿ ਜਲਦ ਤੋਂ ਜਲਦ ਇਹ ਕਿੰਨੀ ਪਿਆਰੀ ਬੱਚੀ ਹੈ ਜਿਹੜੀ ਕਿ ਘਰੇ ਉਹ ਵਾਪਸ ਆਪਣੇ ਮਾਂ-ਬਾਪ ਕੋਲੋਂ ਸਹੀ ਸਲਾਮਤ ਜਿਹੜੀ ਹੈ ਉਹ ਆ ਜਾਵੇ।